ਕੈਦੀਆਂ ਦੇ ਬੈਰਕਸ, ਕੈਦੀਆਂ ਦਾ ਸਮਾਨ ਤੇ ਜੇਲ੍ਹ ਬਿਲਡਿੰਗ ਨੂੰ ਚੰਗੀ ਤਰ੍ਹਾਂ ਚੈੱਕ ਕਰਕੇ ਇਹ ਦੇਖਣਗੇ ਕਿ ਕੋਈ ਗੈਰ ਕਾਨੂੰਨੀ ਅੰਦਰ ਕੋਈ ਗਤੀਵਿਧੀ ਤਾਂ ਨਹੀਂ ਚੱਲ ਰਹੀ ਹੈ। ਤੇ ਸਾਡਾ ਮੇਨ ਮਕਸਦ ਹੈ ਕਿ ਜੇਲ੍ਹ ਵੱਲੋਂ ਕੋਈ ਗੈਰ ਕਾਨੂੰਨੀ ਗਤੀਵਿਧੀ ਦਾ ਸੰਚਾਲਨ ਨਾ ਹੋਵੇ।
ਫੈਂਕੇ ਤਾਂ ਅਸੀਂ ਰਿਕਵਰੀ ਕਰਦੇ ਹਾਂ, ਲੋਕ ਟਰਾਈ ਕਰਦੇ ਨੇ ਅੰਦਰ ਥਰੋ ਕਰਕੇ, ਕਿਉਂਕਿ ਇਹ ਖੁੱਲ੍ਹਾ ਸਾਰਾ ਏਰੀਆ, ਤੇ ਥਰੋ ਕਰਕੇ ਕੋਈ ਨਾ ਕੋਈ ਪ੍ਰੋਹਿਬਿਟਡ ਆਰਟੀਕਲ ਅੰਦਰ ਲੈ ਕੇ ਜਾਣ ਦੀ ਕੋਸ਼ਿਸ਼ ਹੁੰਦੀ ਹੈ, ਬਟ ਅਸੀਂ ਰਿਕਵਰ ਕਰਦੇ ਹਾਂ। ਪਰ ਅਸੀਂ ਕਾਫੀ ਕਾਮਯਾਬ ਰਹੇ ਹਾਂ, ਪਿਛਲੇ ਇਸ ਸਾਲ ਦੌਰਾਨ ਕੋਈ ਫੈਂਕਾ ਨਹੀਂ ਹੋਇਆ।
ਅੱਜ ਮਿਤੀ 9/1/26 ਨੂੰ ਸੀਨੀਅਰ ਅਫਸਰਾਂ ਦੀ ਹਦਾਇਤ ਮੁਤਾਬਿਕ ਡੀਆਈਜੀ ਪਟਿਆਲਾ ਰੇਂਜ ਅਤੇ ਐਸਐਸਪੀ ਪਟਿਆਲਾ ਦੇ ਦਿਸ਼ਾ ਨਿਰਦੇਸ਼ ਹੇਠ ਜਿਹੜਾ ਨਿਊ NABHA ਜੇ*ਲ੍ਹ ਹੈ, ਇਹਦੇ ਵਿੱਚ ਅਸੀਂ ਕਾਰਡਨ ਐਂਡ ਸਰਚ ਆਪਰੇਸ਼ਨ ਕਰ ਰਹੇ ਨੇ। ਇਹਦੇ ਵਿੱਚ ਸਾਡੇ ਨਾਲ ਜਿਹੜਾ ਹੈ ਜੇਲ੍ਹ ਪ੍ਰਸ਼ਾਸਨ ਦੇ ਅਧਿਕਾਰੀ ਵੀ ਸ਼ਮੂਲੀਅਤ ਕਰ ਰਹੇ ਨੇ ਤੇ ਮੇਨਲੀ ਅਸੀਂ ਜਿਹੜੇ ਕੈਦੀਆਂ ਦੇ ਬੈਰਕਸ, ਕੈਦੀਆਂ ਦਾ ਸਮਾਨ ਤੇ ਜੇਲ੍ਹ ਬਿਲਡਿੰਗ ਨੂੰ ਚੰਗੀ ਤਰ੍ਹਾਂ ਚੈੱਕ ਕਰਕੇ ਇਹ ਦੇਖਣਗੇ ਕਿ ਕੋਈ ਗੈਰ ਕਾਨੂੰਨੀ ਅੰਦਰ ਕੋਈ ਗਤੀਵਿਧੀ ਤਾਂ ਨਹੀਂ ਚੱਲ ਰਹੀ ਹੈ। ਤੇ ਸਾਡਾ ਮੇਨ ਮਕਸਦ ਹੈ ਕਿ ਜੇਲ੍ਹ ਵੱਲੋਂ ਕੋਈ ਗੈਰ ਕਾਨੂੰਨੀ ਗਤੀਵਿਧੀ ਦਾ ਸੰਚਾਲਨ ਨਾ ਹੋਵੇ।
ਕੋਈ ਸਪੈਸ਼ਲ ਇਨਪੁਟ ਤੇ ਹੈ ਜੀ ਇਹ ਸਾਰਾ ਕੁਛ?
ਨਹੀਂ, ਰੈਗੂਲਰਲੀ ਅਸੀਂ ਕਰਾਉਂਦੇ ਰਹਿੰਦੇ ਹਾਂ ਤੇ ਅੱਜ ਰੈਗੂਲਰ ਲੜੀ ਦੇ ਵਿੱਚ ਹੀ ਅਸੀਂ ਕਰਾ ਰਹੇ ਨੇ।
ਸਾਨੂੰ ਵੱਡੀ ਸਮੱਸਿਆ ਜਿਹੜਾ ਫੈਂਕੇ ਬਾਹਰੋਂ ਆਉਂਦੇ ਨੇ ਅੰਦਰ, ਤੇ ਕਿਤੇ ਨਾ ਕਿਤੇ ਫਿਰ ਜੇਲ੍ਹ ਪ੍ਰਸ਼ਾਸਨ ਤੇ ਵੀ ਸਵਾਲ ਉੱਠਦੇ ਨੇ ਜਦੋਂ ਇਹ ਸਾਰੀ ਸਮਾਨ ਫੜਦੇ ਨੇ।
ਦੇਖੋ ਜੀ, ਜੋ ਵੀ ਇਸ ਟਾਈਪ ਦੀ ਗਤੀਵਿਧੀ ਹੁੰਦੀ ਹੈ, ਵੈਸੇ ਤਾਂ ਅਸੀਂ ਪੂਰੀ ਕੋਸ਼ਿਸ਼ ਕਰਦੇ ਹਾਂ, ਜੇਲ੍ਹ ਪ੍ਰਸ਼ਾਸਨ ਸਾਡੇ ਨਾਲ ਹੈ, ਕੋਈ ਐਸੀ ਗਤੀਵਿਧੀ ਹੁੰਦੀ ਨਹੀਂ ਹੈ। ਅਗਰ ਕੋਈ ਕਰਦਾ ਵੀ ਹੈ ਤਾਂ ਉਹਦੇ ਉੱਤੇ ਨਾਲ ਦੇ ਨਾਲ ਹੀ ਅਸੀਂ ਕਾਨੂੰਨੀ ਕਾਰਵਾਈ ਕਰਦੇ ਹਾਂ ਤੇ ਉਸ ਦੀ ਫਿਰ ਸਟ੍ਰਿਕਟ ਐਕਸ਼ਨ ਉਹਦੇ ਉੱਤੇ ਲੈਂਦੇ ਹਾਂ।
ਫੈਂਕੇ ਤਾਂ ਅਸੀਂ ਰਿਕਵਰੀ ਕਰਦੇ ਹਾਂ, ਲੋਕ ਟਰਾਈ ਕਰਦੇ ਨੇ ਅੰਦਰ ਥਰੋ ਕਰਕੇ, ਕਿਉਂਕਿ ਇਹ ਖੁੱਲ੍ਹਾ ਸਾਰਾ ਏਰੀਆ, ਤੇ ਥਰੋ ਕਰਕੇ ਕੋਈ ਨਾ ਕੋਈ ਪ੍ਰੋਹਿਬਿਟਡ ਆਰਟੀਕਲ ਅੰਦਰ ਲੈ ਕੇ ਜਾਣ ਦੀ ਕੋਸ਼ਿਸ਼ ਹੁੰਦੀ ਹੈ, ਬਟ ਅਸੀਂ ਰਿਕਵਰ ਕਰਦੇ ਹਾਂ। ਪਰ ਅਸੀਂ ਕਾਫੀ ਕਾਮਯਾਬ ਰਹੇ ਹਾਂ, ਪਿਛਲੇ ਇਸ ਸਾਲ ਦੌਰਾਨ ਕੋਈ ਫੈਂਕਾ ਨਹੀਂ ਹੋਇਆ। ਸਿਰਫ ਇੱਕ ਜਿਹੜਾ ਫੈਂਕਾ ਸਾਨੂੰ ਮਿਲਿਆ, ਉਹ ਵੀ ਧੁੰਦਾਂ ਦੇ ਕਾਰਨ ਹੋਇਆ ਸੀ, ਬਟ ਅਸੀਂ ਰਿਕਵਰ ਕਰ ਲਿਆ ਸੀਗਾ।
ਇਹਦੇ ਸੰਬੰਧ ਵਿੱਚ ਉੱਚ ਅਧਿਕਾਰੀਆਂ ਨੂੰ ਕਹਿਣਾ ਵੀ ਜਿਹੜਾ ਇਸ ਤਰ੍ਹਾਂ ਦੀ ਵੱਡੀ ਕੰਧ ਹੋਣੀ ਚਾਹੀਦੀ ਹੈ ਜਾਂ ਫੈਂਕਾ ਅੰਦਰ ਹੀ ਨਾ ਹੋਵੇ।
ਦੇਖੋ, ਬਹੁਤ ਜਲਦੀ ਤੁਸੀਂ ਦੇਖ ਰਹੇ ਹੋ ਜੈਮਰ ਇੰਸਟਾਲ ਹੋ ਰਹੇ ਨੇ, ਵਿਦਇਨ ਡੇਜ਼ ਜਿਹੜਾ ਜੈਮਰਸ ਹੁਣ ਇੰਸਟਾਲ ਹੋ ਜਾਣਗੇ। ਜੋ ਜੈਮਰ ਜਿਹੜੇ ਇੰਸਟਾਲ ਹੋ ਗਏ, ਫਿਰ ਐਸੀ ਕੋਈ ਪ੍ਰੋਬਲਮ ਨਹੀਂ ਆਏਗੀ।
ਕੈਦੀਆਂ ਦੇ ਬੈਰਕਸ, ਕੈਦੀਆਂ ਦਾ ਸਮਾਨ ਤੇ ਜੇਲ੍ਹ ਬਿਲਡਿੰਗ ਨੂੰ ਚੰਗੀ ਤਰ੍ਹਾਂ ਚੈੱਕ ਕਰਕੇ ਇਹ ਦੇਖਣਗੇ ਕਿ ਕੋਈ ਗੈਰ ਕਾਨੂੰਨੀ ਅੰਦਰ ਕੋਈ ਗਤੀਵਿਧੀ ਤਾਂ ਨਹੀਂ ਚੱਲ ਰਹੀ ਹੈ। ਤੇ ਸਾਡਾ ਮੇਨ ਮਕਸਦ ਹੈ ਕਿ ਜੇਲ੍ਹ ਵੱਲੋਂ ਕੋਈ ਗੈਰ ਕਾਨੂੰਨੀ ਗਤੀਵਿਧੀ ਦਾ ਸੰਚਾਲਨ ਨਾ ਹੋਵੇ।
ਫੈਂਕੇ ਤਾਂ ਅਸੀਂ ਰਿਕਵਰੀ ਕਰਦੇ ਹਾਂ, ਲੋਕ ਟਰਾਈ ਕਰਦੇ ਨੇ ਅੰਦਰ ਥਰੋ ਕਰਕੇ, ਕਿਉਂਕਿ ਇਹ ਖੁੱਲ੍ਹਾ ਸਾਰਾ ਏਰੀਆ, ਤੇ ਥਰੋ ਕਰਕੇ ਕੋਈ ਨਾ ਕੋਈ ਪ੍ਰੋਹਿਬਿਟਡ ਆਰਟੀਕਲ ਅੰਦਰ ਲੈ ਕੇ ਜਾਣ ਦੀ ਕੋਸ਼ਿਸ਼ ਹੁੰਦੀ ਹੈ, ਬਟ ਅਸੀਂ ਰਿਕਵਰ ਕਰਦੇ ਹਾਂ। ਪਰ ਅਸੀਂ ਕਾਫੀ ਕਾਮਯਾਬ ਰਹੇ ਹਾਂ, ਪਿਛਲੇ ਇਸ ਸਾਲ ਦੌਰਾਨ ਕੋਈ ਫੈਂਕਾ ਨਹੀਂ ਹੋਇਆ।
ਅੱਜ ਮਿਤੀ 9/1/26 ਨੂੰ ਸੀਨੀਅਰ ਅਫਸਰਾਂ ਦੀ ਹਦਾਇਤ ਮੁਤਾਬਿਕ ਡੀਆਈਜੀ ਪਟਿਆਲਾ ਰੇਂਜ ਅਤੇ ਐਸਐਸਪੀ ਪਟਿਆਲਾ ਦੇ ਦਿਸ਼ਾ ਨਿਰਦੇਸ਼ ਹੇਠ ਜਿਹੜਾ ਨਿਊ NABHA ਜੇ*ਲ੍ਹ ਹੈ, ਇਹਦੇ ਵਿੱਚ ਅਸੀਂ ਕਾਰਡਨ ਐਂਡ ਸਰਚ ਆਪਰੇਸ਼ਨ ਕਰ ਰਹੇ ਨੇ। ਇਹਦੇ ਵਿੱਚ ਸਾਡੇ ਨਾਲ ਜਿਹੜਾ ਹੈ ਜੇਲ੍ਹ ਪ੍ਰਸ਼ਾਸਨ ਦੇ ਅਧਿਕਾਰੀ ਵੀ ਸ਼ਮੂਲੀਅਤ ਕਰ ਰਹੇ ਨੇ ਤੇ ਮੇਨਲੀ ਅਸੀਂ ਜਿਹੜੇ ਕੈਦੀਆਂ ਦੇ ਬੈਰਕਸ, ਕੈਦੀਆਂ ਦਾ ਸਮਾਨ ਤੇ ਜੇਲ੍ਹ ਬਿਲਡਿੰਗ ਨੂੰ ਚੰਗੀ ਤਰ੍ਹਾਂ ਚੈੱਕ ਕਰਕੇ ਇਹ ਦੇਖਣਗੇ ਕਿ ਕੋਈ ਗੈਰ ਕਾਨੂੰਨੀ ਅੰਦਰ ਕੋਈ ਗਤੀਵਿਧੀ ਤਾਂ ਨਹੀਂ ਚੱਲ ਰਹੀ ਹੈ। ਤੇ ਸਾਡਾ ਮੇਨ ਮਕਸਦ ਹੈ ਕਿ ਜੇਲ੍ਹ ਵੱਲੋਂ ਕੋਈ ਗੈਰ ਕਾਨੂੰਨੀ ਗਤੀਵਿਧੀ ਦਾ ਸੰਚਾਲਨ ਨਾ ਹੋਵੇ।
ਕੋਈ ਸਪੈਸ਼ਲ ਇਨਪੁਟ ਤੇ ਹੈ ਜੀ ਇਹ ਸਾਰਾ ਕੁਛ?
ਨਹੀਂ, ਰੈਗੂਲਰਲੀ ਅਸੀਂ ਕਰਾਉਂਦੇ ਰਹਿੰਦੇ ਹਾਂ ਤੇ ਅੱਜ ਰੈਗੂਲਰ ਕੜੀ ਲੜੀ ਦੇ ਵਿੱਚ ਹੀ ਅਸੀਂ ਕਰਾ ਰਹੇ ਨੇ।
ਸਾਨੂੰ ਵੱਡੀ ਸਮੱਸਿਆ ਜਿਹੜਾ ਫੈਂਕੇ ਬਾਹਰੋਂ ਆਉਂਦੇ ਨੇ ਅੰਦਰ, ਤੇ ਕਿਤੇ ਨਾ ਕਿਤੇ ਫਿਰ ਜੇਲ੍ਹ ਪ੍ਰਸ਼ਾਸਨ ਤੇ ਵੀ ਸਵਾਲ ਉੱਠਦੇ ਨੇ ਜਦੋਂ ਇਹ ਸਾਰੀ ਸਮਾਨ ਫੜਦੇ ਨੇ।
ਦੇਖੋ ਜੀ, ਜੋ ਵੀ ਇਸ ਟਾਈਪ ਦੀ ਗਤੀਵਿਧੀ ਹੁੰਦੀ ਹੈ, ਵੈਸੇ ਤਾਂ ਅਸੀਂ ਪੂਰੀ ਕੋਸ਼ਿਸ਼ ਕਰਦੇ ਹਾਂ, ਜੇਲ੍ਹ ਪ੍ਰਸ਼ਾਸਨ ਸਾਡੇ ਨਾਲ ਹੈ, ਕੋਈ ਐਸੀ ਗਤੀਵਿਧੀ ਹੁੰਦੀ ਨਹੀਂ ਹੈ। ਅਗਰ ਕੋਈ ਕਰਦਾ ਵੀ ਹੈ ਤਾਂ ਉਹਦੇ ਉੱਤੇ ਨਾਲ ਦੇ ਨਾਲ ਹੀ ਅਸੀਂ ਕਾਨੂੰਨੀ ਕਾਰਵਾਈ ਕਰਦੇ ਹਾਂ ਤੇ ਉਸ ਦੀ ਫਿਰ ਸਟ੍ਰਿਕਟ ਐਕਸ਼ਨ ਉਹਦੇ ਉੱਤੇ ਲੈਂਦੇ ਹਾਂ।
ਫੈਂਕੇ ਤਾਂ ਅਸੀਂ ਰਿਕਵਰੀ ਕਰਦੇ ਹਾਂ, ਲੋਕ ਟਰਾਈ ਕਰਦੇ ਨੇ ਅੰਦਰ ਥਰੋ ਕਰਕੇ, ਕਿਉਂਕਿ ਇਹ ਖੁੱਲ੍ਹਾ ਸਾਰਾ ਏਰੀਆ, ਤੇ ਥਰੋ ਕਰਕੇ ਕੋਈ ਨਾ ਕੋਈ ਪ੍ਰੋਹਿਬਿਟਡ ਆਰਟੀਕਲ ਅੰਦਰ ਲੈ ਕੇ ਜਾਣ ਦੀ ਕੋਸ਼ਿਸ਼ ਹੁੰਦੀ ਹੈ, ਬਟ ਅਸੀਂ ਰਿਕਵਰ ਕਰਦੇ ਹਾਂ। ਪਰ ਅਸੀਂ ਕਾਫੀ ਕਾਮਯਾਬ ਰਹੇ ਹਾਂ। ਪਿਛਲੇ ਇਸ ਸਾਲ ਦੌਰਾਨ ਕੋਈ ਫੈਂਕਾ ਨਹੀਂ ਹੋਇਆ, ਸਿਰਫ ਇੱਕ ਜਿਹੜਾ ਫੈਂਕਾ ਸਾਨੂੰ ਮਿਲਿਆ ਉਹ ਵੀ ਧੁੰਦਾਂ ਦੇ ਕਾਰਨ ਹੋਇਆ ਸੀ, ਬਟ ਅਸੀਂ ਰਿਕਵਰ ਕਰ ਲਿਆ ਸੀਗਾ।
ਇਹਦੇ ਸੰਬੰਧ ਵਿੱਚ ਉੱਚ ਅਧਿਕਾਰੀ ਨੂੰ ਕਹਿਣਾ ਵੀ ਜਿਹੜਾ ਇਸ ਤਰ੍ਹਾਂ ਦੀ ਵੱਡੀ ਕੰਧ ਹੋਣੀ ਚਾਹੀਦੀ ਹੈ ਜਾਂ ਫੈਂਕਾ ਅੰਦਰ ਹੀ ਨਾ ਹੋਵੇ।
ਦੇਖੋ, ਬਹੁਤ ਜਲਦੀ ਤੁਸੀਂ ਦੇਖ ਰਹੇ ਹੋ ਜੈਮਰ ਇੰਸਟਾਲ ਹੋ ਰਹੇ ਨੇ। ਵਿਦਇਨ ਡੇਜ਼ ਜਿਹੜਾ ਜੈਮਰਸ ਹੁਣ ਇੰਸਟਾਲ ਹੋ ਜਾਣਗੇ। ਜੋ ਜੈਮਰ ਜਿਹੜੇ ਇੰਸਟਾਲ ਹੋ ਗਏ, ਫਿਰ ਐਸੀ ਕੋਈ ਪ੍ਰੋਬਲਮ ਨਹੀਂ ਆਏਗੀ।